ਆਹ ਮੁਰਗਿਆਂ ਨੇ ਸਾਨੂੰ ਤੰਗ ਕਰਿਆ ਬਾਈ, ਸਾਨੂੰ ਇਹ ਖਾਣਾ ਨਹੀਂ ਖਾਣਾ ਬਣਾਉਂਦੇ। ਚਲੋ ਉੱਠ, ਚਲੋ। ਮੁਰਗੀਆਂ ਨੇ ਸਾਨੂੰ ਬਹੁਤ ਤੰਗ ਕਰਿਆ ਵਾ। ਪਿਆਜ਼ ਕੱਟੇ ਸੀਗੇ, ਪਿਆਜ਼ ਚੱਕਣ ਆ ਗਏ ਹੈਂ ਜੀ, ਥੋੜ੍ਹੇ ਤਾਂ ਲੈ ਵੀ ਗਏ ਚੱਕ ਕੇ ਇਹ। ਤੇ ਲੱਗੇ ਆਪਾਂ ਖਾਣਾ ਪੀਣਾ ਬਣਾਉਣ। ਖਾਣਾ ਪੀਣਾ ਕਾਹਦਾ, ਆਪਾਂ ਤਾਂ ਬਸ ਚਾਹ ਬਣਾਵਾਂਗੇ। ਪਹਿਲਾਂ ਪੋਹਾ ਬਣਾਵਾਂਗੇ, ਫਿਰ ਉਹ ਤੋਂ ਬਾਅਦ ਆਪਾਂ ਬਣਾਵਾਂਗੇ ਚਾਹ। ਆਹ ਆਪਣਾ ਦੇਖੋ ਜੀ ਕਚਰਾ, ਆਪਾਂ ਸਾਰਾ ਕਚਰਾ ਇਹ ਐਵੇਂ ਰੱਖਦੇ ਆਂ, ਆਪਾਂ ਕਚਰਾ ਕਿਤੇ ਸਿੱਟਦੇ ਨਹੀਂ ਹੈਗੇ ਜੀ। ਇਨਵਾਇਰਨਮੈਂਟ ਨੂੰ ਆਪਾਂ ਬੜਾ ਮਤਲਬ ਸਤਿਕਾਰ ਪਿਆਰ ਦਿੰਦੇ ਆਂ ਤੇ ਕੇਅਰ ਕਰਨੀ ਚਾਹੁੰਦੇ ਆਂ ਆਪਾਂ ਇਨਵਾਇਰਨਮੈਂਟ ਦੀ। ਨਾਰੀਅਲ ਮਿਲ ਗਿਆ ਸੀਗਾ ਤੇ ਨਾਰੀਅਲ ਹੁਣ ਆਪਾਂ ਤੋੜ ਤਾੜ ਲਿਆ, ਪਾਣੀ ਇਹਦਾ ਕੱਢ ਲਿਆ ਆਪਾਂ ਨੇ, ਤੇ ਆਪਾਂ ਛਿੱਲ ਛਿੱਲ ਕੇ ਆਪਾਂ ਖਾ ਲੈਣਾ। ਹੁਣ ਦੇਖਿਓ ਤੁਸੀਂ, ਦੇਖਦੇ ਰਹੋ ਤੁਸੀਂ ਹੁਣ। ਆਹ ਤੋੜ ਲਿਆ ਲੈ, ਆਹ ਲਓ, ਐਂ ਤੋੜ ਤੋੜ ਕੇ ਰੱਖ ਲੈਣਾ ਆਪਾਂ ਨੇ। ਤੇ ਫ੍ਰੀ ਆਫ ਕਾਸਟ ਹੈ ਜੀ ਇਹ, ਜਿਹੜੀ ਜਗ੍ਹਾ 'ਤੇ ਬੈਠੇ ਆਂ ਇੱਥੇ, ਇਹ ਬਾਬਾ ਜੀ ਨੇ ਦਿੱਤਾ ਇਹ। ਲਓ ਜੀ, ਪੋਹਾ ਧੋਇਆ ਜਾ ਰਿਹਾ ਮੈਡਮ ਵੱਲੋਂ ਤੇ ਇੱਧਰ ਤੜਕਾ ਲਾਇਆ ਜਾ ਰਿਹਾ ਆਪਾਂ ਤੋਂ, ਮੈਂ ਤੜਕਾ ਲਾਈ ਜਾ ਰਿਹਾ ਤੇ ਮੈਡਮ ਪੋਹਾ ਧੋਣ ਲੱਗੀ ਹੈ। ਜ਼ਿਆਦਾ ਪਾਣੀ ਨਾ ਪਾਇਓ ਜੀ, ਬਸ, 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 ਥੋੜ੍ਹਾ ਜਿਹਾ ਪਾਣੀ ਪਾ ਕੇ ਬਸ ਕਰ ਦਿਓ ਪਾਣੀ ਬਸ। ਹਾਂ, ਧੰਨਵਾਦ ਤੁਹਾਡਾ।
ਇਹ ਤਾਂ ਇਹਨੇ ਸੋਕ ਕਰ ਲਿਆ।
ਇਹ ਕਹਿੰਦੇ ਸਾਨੂੰ ਇਹ ਧਰ ਲਓ ਅੱਜ। ਚਲੋ ਜੀ, ਵੈਸੇ ਬਹੁਤ ਵਧੀਆ ਟਾਈਮ ਲੰਘ ਰਿਹਾ ਸਾਡਾ, 2 ਘੰਟੇ ਹੋ ਚੱਲੇ ਸਾਨੂੰ ਉਰੇ, ਵਧੀਆ ਟਾਈਮ ਲੰਘੀ ਜਾ ਰਿਹਾ। ਓਏ। ਲਓ ਜੀ, ਲੱਗੀ ਜਾ ਰਿਹਾ ਤੜਕਾ ਫਿਰ। ਹੋ ਰਹੀ ਹੈ ਤਿਆਰੀ, ਆ ਰਹੀਆਂ ਸਮੈਲਾਂ ਸੋਹਣੀਆਂ ਸੋਹਣੀਆਂ ਨਾਰੀਅਲ ਦੇ ਤੇਲ ਦੀਆਂ। ਕਾਕਾ ਚਲਿਆ ਜਾ, ਚਲਿਆ ਜਾ, ਧਰ ਲੈਣਾ ਅੱਜ ਤੈਨੂੰ ਮੈਨੇ ਨਹੀਂ। ਫੁਰ। ਕੁੜੂ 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 ਕੁੜੂ। ਲਓ ਜੀ, ਤੜਕਾ ਆਪਣਾ, ਪਿਆਜ਼ ਭੁੰਨੇ ਗਏ, ਹਵਾ ਚੱਲੀ ਜਾ ਰਹੀ ਹੈ ਬਹੁਤ ਜ਼ਿਆਦਾ। ਲਓ ਜੀ, ਪਹਿਲੀ ਵਾਰੀ ਅਸੀਂ ਆਹ ਨਾਰੀਅਲ ਦੇ ਤੇਲ ਜਿਹੜਾ ਲੱਗੇ ਆ ਇਹਦਾ ਤੜਕਾ ਲਾਉਣ, ਦੇਖਦੇ ਆਂ ਕਿਹੋ ਜਿਹਾ ਬਣਦਾ, ਕੀ ਹਿਸਾਬ ਕਿਤਾਬ ਹੁੰਦਾ। ਲਓ ਜੀ, ਰੈਡੀ ਹੈ ਜੀ, ਸਮਝ ਲਓ ਚਾਹ ਪੀਣ ਵਾਸਤੇ। ਪਾਣੀ ਪਾਇਆ ਤੇ ਆਪਾਂ ਨੇ ਵਿੱਚ ਕਰਿਆ ਆਪਾਂ ਨੇ ਉਹ, ਵਿੱਚ ਆਹ ਟੀ ਬੈਗ ਪਾ ਤੇ ਆਪਾਂ ਨੇ, ਠੀਕ ਹੈ ਜੀ, ਇੱਕ ਬੈਗ ਟੀ ਬੈਗ ਪਾ ਤਾ ਤੇ ਆਪਾਂ ਨੇ ਇੱਕ ਪਾਉਣਾ ਹੁਣ। ਬਣ ਗਈ ਚਾਹ, ਰੈਡੀ ਹੋ ਗਈ। ਲਓ ਜੀ।